ਸੋ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਧਰੂ ਹੱਸਦਾ ਘਰ ਆਇਆ। ਹੱਸਣ ਦੇ ਕਈ ਕਾਰਨ ਹੁੰਦੇ ਨੇ। ਸੰਗਤ ਵਿੱਚ ਬਹਿ ਕੇ ਕਦੇ ਨਹੀਂ ਹੱਸਣਾ ਚਾਹੀਦਾ। ਨਹੀਂ ਤਾਂ ਅੱਜ ਕੱਲ੍ਹ ਸਮਾਂ ਇਹੋ ਜਿਹੀਆਂ ਗੱਲਾਂ ਸੁਣਾਉਂਦੇ, ਸੰਗਤ ਹਾਸਾ ਦੋਹਰੀ। ਭਾਈ ਮਰਾਸੀਆਂ ਨੂੰ ਲੈ ਆਓ, ਹੱਸਣ ਵਾਲੀ ਕੋਈ ਕੰਪਨੀ ਲੈ ਆਓ। ਇਹ ਸਤਸੰਗ ਹੋ ਰਿਹਾ ਕਿ ਹਿੱਚ ਹਿੱਚ ਹੋ ਰਿਹਾ? ਗੁਰੂ ਘਰ ਵਿੱਚ ਹੱਸਣਾ ਨਹੀਂ ਚਾਹੀਦਾ, ਪਰ ਲੋਕੀ ਖੁਸ਼ ਬੜਾ ਰਹਿੰਦੇ ਵੀ ਵਾਹ, ਅੱਜ ਬੜਾ ਸੰਗਤ ਨੂੰ ਹਸਾਇਆ ਗਿਆ। ਉਹ ਜਿਹੜਾ ਮਾੜਾ ਮੋਟਾ ਵੈਰਾਗ ਹੁੰਦਾ ਉਹ ਵੀ ਖਤਮ ਹੋ ਜਾਂਦਾ। ਇੱਥੇ ਵੈਰਾਗ ਪੈਦਾ ਕਰਨਾ ਹੈ, ਗੁਰੂ ਨਾਲ ਜੁੜਨਾ ਹੈ। ਹੱਸਣ ਵਾਲੇ ਤੇ ਥੋੜ੍ਹੀ ਅੰਮ੍ਰਿਤ ਛਕ ਲੈਣਗੇ, ਇਹੀ ਕਰਕੇ ਘਰ ਗਏ। ਫਿਰ ਉਹ ਜੇ ਬੁਲਾਏ ਜਾਣ ਮਰਾਸੀ ਬਹੁਤ ਸੋਹਣਾ ਹਸਾਉਂਦੇ ਨੇ। ਹੋਰ ਵੀ ਕਈ ਕੰਪਨੀਆਂ ਹੈਗੀਆਂ ਬੜਾ ਹਸਾਉਂਦੇ, ਉਹ ਵੀ ਹਸਾਈ ਜਾਣ, ਬਾਬੇ ਵੀ ਹਸਾਈ ਜਾਣ, ਫਰਕ ਕੀ ਹੋਇਆ? ਸੋ ਗੁਰੂ ਘਰ ਵਿੱਚ ਹੱਸਣਾ ਮਨਾ ਹੈ। ਇੱਕ ਬਚਨ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ, ਗੁਰਮੁਖ ਗੁਣ ਗਾਵਤ ਹੱਸਿਆ, ਪਰ ਉਹਦਾ ਆ ਅਰਥ ਨਹੀਂ ਹੈ। ਭਾਈ ਗੁਰਦਾਸ ਜੀ ਬਾਣੀ ਪੜ੍ਹ ਕੇ ਦੇਖੀਏ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ, ਸੇਵਕ ਹੋਏ ਸੁਜੀਤ ਨਾ ਹੱਸਣ ਰੋਵਣਾ। ਨਾ ਰੋਣਾ ਹੈ ਲੋਕਾਂ ਵਾਂਗੂ ਤੇ ਨਾ ਹੱਸਣਾ ਹੈ। ਗੁਰੂ ਘਰ ਵਿੱਚ ਸਖਤ ਮਨਾ ਹੈ। ਪਿਛਲੇ ਯੁੱਗਾਂ ਤੋਂ ਲੈ ਕੇ ਸਾਖੀਆਂ ਪੜ੍ਹ ਲਓ, ਇਹ ਹੱਸਣ ਵਾਸਤੇ ਥੋੜ੍ਹੀ ਇੱਥੇ ਆਏ।